ਕਿ ਐਗਜ਼ਿਟ ਪੋਲਸ ਦੇ ਰਿਜ਼ਲਟਸ ਆ ਰਹੇ ਨੇ, ਸੱਤ ਤੋਂ ਨੌਂ ਸੀਟਾਂ ਪੰਜਾਬ ਨੂੰ ਆ ਰਹੀਆਂ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਵਰਕਰਸ ਦਾ ਹੈ, ਕਾਂਗਰਸ ਪਾਰਟੀ ਦੇ ਵਰਕਰਸ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਸਾਨੂੰ ਇਹ ਰਿਜ਼ਲਟ ਸੁਣਨ ਨੂੰ ਮਿਲ ਰਹੇ ਹੈ ਤੇ ਸਰਕਾਰ ਬਣਨ ਦੀ ਦੇ ਅਸਾਰ ਹਰ ਐਗਜ਼ਿਟ ਪੋਲ ਦਿਖਾ ਰਿਹਾ ਹੈ। Good times are coming. ਸਾਨੂੰ ਚੰਗੇ ਦਿਨ ਜਿਹੜੇ ਅਸੀਂ ਪਿਛਲੇ ਦਸ ਸਾਲਾਂ ਤੋਂ ਵੇਟ ਕਰ ਰਹੇ ਸੀ, ਪਰਮਾਤਮਾ ਸੱਚੇ ਪਾਤਸ਼ਾਹ ਇਸ ਵਾਰ ਕਿਰਪਾ ਕਰਨਗੇ। ਸਤਿ ਸ਼੍ਰੀ ਅਕਾਲ ਜੀ। ਮੈਂ ਸਾਰੇ ਲੁਧਿਆਣਾ ਵਾਸੀਆਂ ਦਾ, ਸਾਰੇ ਵਰਕਰ ਸਾਹਿਬਾਨਾਂ ਦਾ, ਜਿਨ੍ਹਾਂ ਨੇ ਅੱਜ ਬੂਥ ਸੰਭਾਲੇ, ਦਿਨ ਰਾਤ ਇੱਕ ਕੀਤਾ, ਮੈਂ ਸਭ ਦੀ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਵੱਧ ਚੜ੍ਹ ਕੇ ਵੋਟਾਂ ਪਾਈਆਂ। ਔਰ ਲੁਧਿਆਣੇ ਦੇ ਰਿਜ਼ਲਟਸ ਇਹ ਆ ਰਹੇ ਨੇ ਕਿ ਸੱਠ ਪਰਸੈਂਟ ਤੋਂ ਉੱਤੇ VOTING ਹੋਈ ਹੈ ਔਰ ਬਹੁਤ ਮਿਹਨਤ ਕੀਤੀ ਸਭ ਨੇ, ਦਿਨ ਰਾਤ ਇੱਕ ਕੀਤਾ। ਮੈਂ ਸਭ ਦੀ ਤਹਿ ਦਿਲੋਂ ਧੰਨਵਾਦੀ ਹਾਂ। ਮੈਂ ਦੱਸਣਾ ਚਾਹੁੰਦੀ ਹਾਂ ਕਿ ਐਗਜ਼ਿਟ ਪੋਲਸ ਦੇ ਰਿਜ਼ਲਟਸ ਆ ਰਹੇ ਨੇ, ਸੱਤ ਤੋਂ ਨੌਂ ਸੀਟਾਂ ਪੰਜਾਬ ਨੂੰ ਆ ਰਹੀਆਂ। ਇਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਾਡੇ ਵਰਕਰਸ ਦਾ ਹੈ, ਕਾਂਗਰਸ ਪਾਰਟੀ ਦੇ ਵਰਕਰਸ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਸਾਨੂੰ ਇਹ ਰਿਜ਼ਲਟ ਸੁਣਨ ਨੂੰ ਮਿਲ ਰਹੇ ਹੈ ਤੇ ਸਰਕਾਰ ਬਣਨ ਦੀ ਦੇ ਅਸਾਰ ਹਰ ਐਗਜ਼ਿਟ ਪੋਲ ਦਿਖਾ ਰਿਹਾ ਹੈ। Good times are coming. ਸਾਨੂੰ ਚੰਗੇ ਦਿਨ ਜਿਹੜੇ ਅਸੀਂ ਪਿਛਲੇ ਦਸ ਸਾਲਾਂ ਤੋਂ ਵੇਟ ਕਰ ਰਹੇ ਸੀ, ਪਰਮਾਤਮਾ ਸੱਚੇ ਪਾਤਸ਼ਾਹ ਇਸ ਵਾਰ ਕਿਰਪਾ ਕਰਨਗੇ ਔਰ ਜਿੰਨੀਆਂ ਮੁਸੀਬਤਾਂ ਪੰਜਾਬ ਨੇ ਝੇਲੀਆਂ ਮਗਰਲੇ ਦਸ ਸਾਲਾਂ ਦੇ ਵਿੱਚ, ਜਲਦ ਹੀ ਉਹਨਾਂ ਸਾਰਿਆਂ ਤੋਂ ਛੁਟਕਾਰਾ ਮਿਲੂਗਾ। ਤੇ ਮੈਂ ਪਰਮਾਤਮਾ ਸੱਚੇ ਪਾਤਸ਼ਾਹ ਦੇ ਅੱਗੇ ਦੁਆ ਕਰਦੀ ਹਾਂ, ਬੇਨਤੀ ਕਰਦੀ ਹਾਂ, ਹੇ ਸੱਚੇ ਪਾਤਸ਼ਾਹ, ਜਿੰਨੀ ਮਿਹਨਤ ਸਾਡੇ ਕਾਂਗਰਸ ਪਾਰਟੀ ਦੇ ਵਰਕਰਸ ਨੇ ਕੀਤੀ ਹੈ, ਸਾਡੇ ਲੋਕਾਂ ਨੇ ਕੀਤੀ ਹੈ, ਮੇਰੀਆਂ ਮਾਵਾਂ ਨੇ, ਮੇਰੀਆਂ ਭੈਣਾਂ ਨੇ ਜੋ ਸਾਡਾ ਸਾਥ ਦਿੱਤਾ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ, ਉਹਨਾਂ ਨੂੰ ਨਿਆਮਤਾਂ ਬਖਸ਼ੇ, ਉਹਨਾਂ ਦੇ ਬੱਚੇ ਸਦਾ ਤੰਦਰੁਸਤ ਰਹਿਣ ਤੇ ਉਹਨਾਂ ਦੀ ਹਰ ਮਨੋਕਾਮਨਾ ਪਰਮਾਤਮਾ ਪੂਰੀ ਕਰਨ। ਜਿਉਂਦੇ ਵਸਦੇ ਰਹੋ। ਮੈਂ ਤੁਹਾਡਾ ਜਿੰਨਾ ਚਾਹਾਂ ਧੰਨਵਾਦ ਕਰਨਾ ਉਨਾ ਹੀ ਘੱਟ ਹੈ, ਕਿਉਂਕਿ ਜੋ ਤੁਸੀਂ ਸਾਥ ਦਿੱਤਾ ਹੈ ਉਹਦੇ ਲਈ ਹਰ ਸ਼ਬਦ ਘੱਟ ਪੈ ਜਾਂਦਾ ਹੈ। Thank you very much, thank you.